ਜੈ ਗੁਰਦੇਵ, ਧੰਨ ਗੁਰਦੇਵ ਜੀ। ਆਓ ਇੱਕ ਦੂਜੇ ਨੂੰ ਸਮਝਾਈਏ ਤੇ ਵਾਤਾਵਰਨ ਨੂੰ ਖੁਸ਼ਹਾਲ ਬਣਾਈਏ। ਅੱਜ ਦੇ ਸਮੇਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਜਿਹੜੇ ਸਾਡੇ ਬਜ਼ੁਰਗ ਸੀ, ਉਹਨਾਂ ਨੇ ਜਿਹੜਾ ਪਾਣੀ ਦਰਿਆਵਾਂ 'ਚ ਦੇਖਿਆ ਤੇ ਆਉਣ ਵਾਲੀ ਜਨਰੇਸ਼ਨ ਨੇ ਉਹਨਾਂ ਨੂੰ ਖੂਹਾਂ ਦੇ ਵਿੱਚ ਦੇਖਿਆ ਤੇ ਅੱਜ ਸਾਡੇ ਹੱਥਾਂ ਦੇ ਵਿੱਚ ਬੋਤਲਾਂ ਆ ਗਈਆਂ। ਇਹਦਾ ਮੁੱਖ ਕਾਰਨ ਹੈ ਕਿ ਅਸੀਂ ਪਾਣੀ ਦੀ ਸੰਭਾਲ ਨਹੀਂ ਕੀਤੀ। ਪਾਣੀ ਅੱਜ ਦਿਨੋਂ ਦਿਨ ਧਰਤੀ ਤੋਂ ਹੇਠਾਂ ਜਾ ਰਿਹਾ। ਅੱਜ ਅਸੀਂ ਇੱਕ ਦੂਜੇ ਨੂੰ ਸਮਝਾਈ ਜਾ ਰਹੇ ਕਿ ਆਓ ਰੁੱਖ ਲਗਾਈਏ, ਆਓ ਰੁੱਖ ਲਗਾਈਏ, ਲੇਕਿਨ ਪਹਿਲ ਕੋਈ ਨਹੀਂ ਕਰ ਰਿਹਾ। ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਆ ਕਿ ਪਹਿਲਾਂ ਇੱਕ ਦੂਸਰੇ ਨੂੰ ਸਮਝਾਉਣ ਦੀ ਬਜਾਏ ਖੁਦ ਕੰਮ ਕਰੀਏ ਤੇ ਜੋ ਅਸੀਂ ਖੁਦ ਇੱਕ ਦੂਸਰੇ ਦੇ ਨਾਲ ਕੰਮ ਕਰਕੇ ਰੁੱਖ ਲਗਾਉਣ ਦਾ ਕੰਮ ਸ਼ੁਰੂ ਕਰੀਏ, ਤਾਂ ਜੋ ਅੱਜ ਹਰ ਜੀਵ ਜਿਹੜਾ ਆ ਉਹ ਪਹਾੜੀ ਇਲਾਕੇ ਦੇ ਵੱਲ ਦੌੜ ਰਿਹਾ ਕਿ ਅਸੀਂ ਜਾ ਕੇ ਤੇ ਠੰਡਕ ਮਹਿਸੂਸ ਕਰੀਏ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚਿਆਂ ਨੂੰ ਏਸੀ ਮਿਲਣ ਤੇ ਤੁਹਾਡੇ ਬੱਚਿਆਂ ਨੂੰ ਠੰਡਕ ਮਹਿਸੂਸ ਹੋਵੇ, ਤੇ ਆਓ ਇੱਕ ਨਾਅਰਾ ਲਾਈਏ, ਇੱਕ ਮਨੁੱਖ ਦੋ ਰੁੱਖ ਦਾ ਨਾਅਰਾ ਲਾ ਕੇ ਅਸੀਂ ਆਪਣੇ ਦੇਸ਼ ਨੂੰ ਖੁਸ਼ਹਾਲ ਬਣਾਈਏ। ਅੱਜ ਸਾਡੀ ਟੀਮ ਨੇ ਇੱਕ ਸਪੈਸ਼ਲ ਮੀਟਿੰਗ ਕੀਤੀ, ਜਿਹਦੇ ਵਿੱਚ ਮੇਰੇ ਨਾਲ ਸਤਿਕਾਰਯੋਗ ਸਟੇਟ ਅਵਾਰਡੀ ਮਾਸਟਰ ਜੀਤ ਰਾਜ ਜੀ, ਧੀਰਜ ਕੁਮਾਰ ਜੀ ਨਾਜੋਵਾਲ, ਮਾਸਟਰ ਕੁਲਵਿੰਦਰ ਸਿੰਘ ਜੀ। ਅਸੀਂ ਅੱਜ ਇੱਕ ਮੀਟਿੰਗ ਦੇ ਵਿੱਚ ਫਾਈਨਲ ਕੀਤਾ ਕਿ ਸੇਵਾ ਉਹਨੂੰ ਹੀ ਦੇਣੀ ਹੈ ਜਿਹੜਾ ਘੱਟੋ ਘੱਟ 15 ਰੁੱਖ ਲਾ ਕੇ ਆਏਗਾ। ਉਹ ਜਿੰਨੀ ਵੀ ਸੇਵਾ ਮੰਗੇਗਾ, ਅਸੀਂ ਦੇਣ ਨੂੰ ਤਿਆਰ ਹਾਂ। ਆਓ ਸਾਰੇ ਮਿਲ ਕੇ ਇਸ ਵਾਤਾਵਰਨ ਨੂੰ ਖੁਸ਼ਹਾਲ ਬਣਾਈਏ ਤੇ ਜਿਹੜੀ ਇਹ ਧਰਤੀ ਤਪ ਰਹੀ ਹੈ, ਇਹਨੂੰ ਠੰਡਕ ਮਹਿਸੂਸ ਕਰਨ ਦੇ ਲਈ ਰੁੱਖ ਲਗਾਈਏ ਤੇ ਪਾਣੀ ਦੀ ਸੰਭਾਲ ਨੂੰ ਜ਼ਰੂਰ ਕਰਨਾ, ਕਿਉਂਕਿ ਪਾਣੀ ਦੀ ਸੰਭਾਲ ਹੋ ਸਕਦੀ ਹੈ, ਪਾਣੀ ਨੂੰ ਬਣਾਇਆ ਨਹੀਂ ਜਾ ਸਕਦਾ, ਪਾਣੀ ਨੂੰ ਤਿਆਰ ਨਹੀਂ ਕੀਤਾ ਜਾ ਸਕਦਾ। ਸਿਰਫ ਇੱਕੋ ਹੀ ਕੰਮ ਹੈ, ਪਾਣੀ ਨੂੰ ਬਚਾਇਆ ਜਾ ਸਕਦਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।